ਸਤਿ ਸ਼੍ਰੀ ਅਕਾਲ ਜੀ, ਮੈਂ gurpreet dabrikhana। ਦੋਸਤੋ, ਅੱਜ ਪ੍ਰਤੱਖ ਰੂਪ ਨਾਲ ਇਸ ਖੇਤ ਚੋਂ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਸਾਡਾ ਮੁੱਖ ਧਾਰਾ ਦਾ ਖੇਤੀਬਾੜੀ ਅਦਾਰਾ ਕਿਸ ਪ੍ਰਕਾਰ ਉੱਕਾ ਹੀ ਗਲਤ, ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਸਿਫਾਰਸ਼ਾਂ ਕਰਕੇ ਕਾਰਪੋਰੇਟ ਵੱਲੋਂ ਕਿਸਾਨਾਂ ਦੀ ਲੁੱਟ ਦਾ ਰਾਹ ਮੋਕਲਾ ਕਰਨ 'ਚ ਅਹਿਮ ਭੂਮਿਕਾ ਨਿਭਾਉਂਦਾ ਹੈ। ਦੋਸਤੋ, ਇਹ ਜਿਹੜੀ ਸਰੋਂ ਜਿਹਦੇ ਵਿੱਚ ਅਸੀਂ ਖੜੇ ਹਾਂ, ਤੁਸੀਂ ਅਸੀਂ ਇਹਦੀ ਬਿਜਾਈ ਕੀਤੀ ਹੈ ਲਾਈਨ ਤੋਂ ਲਾਈਨ ਤਿੰਨ ਫੁੱਟ ਦੇ ਫਾਸਲੇ ਨਾਲ, ਤੇ ਸਾਡੀ ਕੋਸ਼ਿਸ਼ ਸੀਗੀ ਕਿ ਬੂਟਾ ਵੀ ਜਿਹੜਾ ਹੈਗਾ ਤਿੰਨ ਫੁੱਟ ਦਾ ਫਾਸਲਾ ਮੇਨਟੇਨ ਕਰ ਸਕੀਏ, ਪਰ ਕੁਝ ਕਾਰਨਾਂ ਕਰਕੇ ਅਸੀਂ ਬੂਟੇ ਤੋਂ ਬੂਟਾ ਤਿੰਨ ਫੁੱਟ ਤੱਕ ਨਹੀਂ ਜਾ ਪਾਏ। ਪਰ ਜੇ ਸਾਡਾ ਦਿਮਾਗ ਘੁੰਮ ਗਿਆ ਤਾਂ ਅਸੀਂ ਜਾ ਵੀ ਵੜਾਂਗੇ, ਠੀਕ ਹੈ ਜੀ। ਸੋ ਪਹਿਲਾਂ ਤਾਂ ਇਹ ਕਿ ਹਵਾ, ਰੌਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ, ਇਹ ਸਿਧਾਂਤ ਖੇਤੀ ਦਾ ਮੂਲ ਸਿਧਾਂਤ ਆ। ਇਸ ਸਿਧਾਂਤ ਨੂੰ ਫੋਲੋ ਕਰਦਿਆਂ ਅਸੀਂ ਇੱਥੇ ਵਿਰਲੀ ਸਰੋਂ ਦੀ ਬਿਜਾਈ ਕੀਤੀ, ਲਾਈਨ ਤੋਂ ਲਾਈਨ ਤਿੰਨ ਫੁੱਟ। ਹੁਣ ਜਿਹੜਾ ਸਾਡਾ ਮੁੱਖ ਧਾਰਾ ਦਾ ਖੇਤੀਬਾੜੀ ਅਦਾਰਾ ਹੈ, ਉਹ ਤਾਂ ਬਹੁਤ ਸੰਘਣੀ ਬਿਜਾਈ ਕਰਾਉਂਦਾ। ਤੁਸੀਂ ਉਹਨਾਂ ਦੀਆਂ ਸਿਫਾਰਸ਼ਾਂ ਬਾਰੇ ਜਾਣਦੇ ਹੋ, ਤੁਸੀਂ ਪੜ੍ਹੀਆਂ ਵੀ ਹੋਣਗੀਆਂ, ਬਹੁਤ ਜ਼ਿਆਦਾ ਸੰਘਣੀ ਬਿਜਾਈ ਹੁੰਦੀ ਹੈ ਸਰੋਂ ਦੀ। ਤੇ ਉਸ ਤੋਂ ਬਾਅਦ ਮੁੱਖ ਧਾਰਾ ਦਾ ਖੇਤੀਬਾੜੀ ਅਦਾਰਾ ਕਿਸਾਨਾਂ ਨੂੰ ਕਹਿੰਦਾ ਕਿ ਪੱਚੀ ਦਿਨਾਂ ਤੇ ਸਰੋਂ ਨੂੰ ਪਹਿਲਾ ਪਾਣੀ ਲਾ ਦਿਓ ਤੇ ਦੂਜਾ ਪਾਣੀ ਫੁੱਲਾਂ ਵਾਲੀ ਸਟੇਜ ਤੇ ਲਾ ਦਿਓ। ਸੋ ਇੱਥੇ ਜਿਹੜਾ ਹੈਗਾ ਅਸੀਂ ਉਹਨਾਂ ਦੀ ਪਹਿਲੀ ਸਿਫਾਰਸ਼ ਦੇ ਵੀ ਉਲਟ ਚੱਲੇ ਹਾਂ। ਅਸੀਂ ਪੂਰੀ ਖੁੱਲੀ ਡੁੱਲੀ ਸਰੋਂ ਦੀ ਬਿਜਾਈ ਕੀਤੀ ਆ ਤੇ ਪਹਿਲਾ ਪਾਣੀ ਜਿਹੜਾ ਹੈਗਾ ਅੱਜ ਲਾਉਣ ਲੱਗੇ ਆ ਇਸ ਸਰੋਂ ਨੂੰ। ਅੱਜ ਤਰੀਕ ਕਿੰਨੀ ਹੋ ਗਈ ਭਾਜੀ? ਉਨੱਤੀ ਨਵੰਬਰ ਨੂੰ ਇਹਨੂੰ ਅਸੀਂ ਪਹਿਲਾ ਪਾਣੀ ਲਾਉਣ ਲੱਗੇ ਆ। ਤੇ ਸਰੋਂ ਜਿਹੜੀ ਹੈਗੀ ਆ ਮੇਰੇ ਲੱਕ ਲੱਕ ਹੋ ਚੱਲੀ ਆ। ਬੂਟਿਆਂ ਦੀ ਗਰੋਥ ਵੇਖੋ, ਬੂਟੇ ਟਹਿਕਦੇ ਪਏ ਆ, ਹਾਲਾਂਕਿ ਧੁੱਪ ਪੂਰੀ ਚਮਕਦੀ ਆ, ਸੂਰਜ ਪੂਰੇ ਜਲਾਓ ਚ ਆ ਇਸ ਵੇਲੇ, ਕੋਈ ਵੀ ਬੂਟਾ ਉਦਾਸ ਨਹੀਂ। ਬਾਰਾਂ ਅਕਤੂਬਰ ਦੀ ਇਹ ਸਰੋਂ ਬੀਜੀ ਹੋਈ ਆ ਤੇ ਜਿਹੜਾ ਜ਼ਮੀਨ ਦੇ ਵਿੱਚ ਬੱਤਰ ਪਿਆ ਉਦੋਂ ਤੋਂ ਲੈ ਕੇ ਹੁਣ ਤੱਕ, ਉਹਦੇ ਸਿਰ ਤੇ ਹੀ ਇਹ ਇੱਥੋਂ ਤੱਕ ਪਹੁੰਚ ਗਈ ਆ। ਫਿਰ ਸਾਡਾ ਮੁੱਖ ਧਾਰਾ ਦਾ ਖੇਤੀਬਾੜੀ ਅਦਾਰਾ ਕਿਹੜੇ ਮੂੰਹ ਨਾਲ ਤੇ ਕਿਉਂ ਇਹ ਗਲਤ ਸਿਫਾਰਿਸ਼ ਕਰਦਾ ਕਿ ਵੀ ਸਰੋਂ ਨੂੰ ਪਹਿਲਾ ਪਾਣੀ ਪੱਚੀ ਦਿਨਾਂ ਤੇ ਲਾਓ? ਤਾਂ ਪਹਿਲਾਂ ਤਾਂ ਆਹ ਦੇਖ ਲਓ ਕਿ ਪੂਰਾ ਸੁੱਕਾ ਵਾਹਣ ਹੈ, ਬਾਰਾਂ ਅਕਤੂਬਰ ਦੀ ਸਰੋਂ ਦੀ ਬਿਜਾਈ ਹੋਈ ਹੈ ਤੇ ਇਹਨੂੰ ਅੱਜ ਉਨੱਤੀ ਨਵੰਬਰ ਨੂੰ ਪਹਿਲਾ ਪਾਣੀ ਲੱਗਣ ਜਾ ਰਿਹਾ। ਦਿਨ ਤੁਸੀਂ ਆਪੇ ਬਣਾ ਲਿਓ ਵੀ ਕਿੰਨਵੇਂ ਦਿਨ ਤੇ ਲੱਗ ਰਿਹਾ।
ਹਜੇ ਤੱਕ ਵੀ ਸਾਡੀ ਸਰੋਂ ਪਾਣੀ ਮੰਗਦੀ ਨਹੀਂ ਪਈ, ਪਰ ਅਸੀਂ ਸੋਚਿਆ ਵੀ ਬਾਹਲਾ ਵੀ ਕਾਹਨੂੰ ਤਰਸਾਉਣਾ। ਅੱਜ ਇਹਨੂੰ ਇੱਥੇ ਪਹਿਲਾ ਪਾਣੀ ਲੱਗ ਰਿਹਾ ਤੇ ਦੋ ਜਾਂ ਤਿੰਨ ਹਫ਼ਤਿਆਂ ਬਾਅਦ ਜਿਹੜੀ ਅਗਲੀ ਵੀਡੀਓ ਅਸੀਂ ਇਸ ਖੇਤ ਚੋਂ ਤੁਹਾਨੂੰ ਲੈ ਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ, ਉਹ ਵੀਡੀਓ ਦੇਖ ਕੇ ਤੁਹਾਡੀਆਂ ਅੱਖਾਂ ਟੱਡੀਆਂ ਨਾ ਰਹਿ ਗਈਆਂ ਤਾਂ ਫਿਰ ਮੈਨੂੰ ਆਖਿਓ। ਸੋ ਇਸ ਖੇਤ ਇਸ ਖੇਤੀ ਦੇ ਸੰਬੰਧ 'ਚ ਆਪਾਂ ਬਾਈ ਜੀ ਨਾਲ ਥੋੜੀ ਜਿਹੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸੋ ਬਾਈ ਜੀ ਦਾ ਨਾਮ ਹੈਗਾ ਦੀਪਿੰਦਰ ਸਿੰਘ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ। ਕੈਨੇਡਾ ਤੋਂ ਪੱਕੇ ਪੈਰੀਂ ਵਾਪਸ ਆ ਕੇ ਇੱਥੇ ਆ ਕੇ ਇਹਨਾਂ ਨੇ ਸ਼ੁਰੂ ਕੀਤੀ ਹੈ ਕੁਦਰਤੀ ਖੇਤੀ। ਤੇ ਕੁਦਰਤੀ ਖੇਤੀ ਤਹਿਤ ਗੰਨੇ ਵਾਲੇ ਮਾਡਲ ਦੇ ਵਿੱਚ ਅੰਤਰ ਫਸਲਾਂ ਦੇ ਤੌਰ ਤੇ ਸਰੋਂ ਅਤੇ ਆਲੂਆਂ ਦੀ ਕਾਸ਼ਤ ਕੀਤੀ ਹੈ। ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ ਇਸ ਸਰੋਂ ਬਾਰੇ ਖਾਸ ਤੌਰ ਤੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਤੋਂ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤਿੰਨ ਤਿੰਨ ਫੁੱਟ ਤੇ ਲਾਈਨ ਖਿੱਚਣ ਦਾ ਫਤੂਰ ਕਿੱਥੋਂ ਆਇਆ?
ਇਹ ਤਿੰਨ ਫੁੱਟ ਤੇ ਖਿੱਚ- ਖਿੱਚਣ ਦਾ ਹੀ ਮਤਲਬ ਜੇ ਆਪਾਂ ਬੂਟੇ ਨੂੰ ਪੂਰੀ ਹਵਾ ਤੇ ਰੌਸ਼ਨੀ ਮਿਲੇ, ਉਹਨੂੰ ਪ੍ਰੋਪਰ ਖੁੱਲ੍ਹਾ ਉਸ ਤਰੀਕੇ ਦਾ ਮਤਲਬ ਤਿੰਨ ਤਿੰਨ ਫੁੱਟ ਤੇ ਬੀਜਿਆ। ਹਵਾ ਰ- ਰੌਸ਼ਨੀ ਤੇ ਨਮੀ ਵਗੈਰਾ ਪਹਿਲਾਂ ਹੀ ਸੀਗੀ ਜਿਹੜੀ, ਉਹਦੇ ਵਿੱਚ ਹੀ ਬੀਜਿਆ ਆਪਾਂ ਸਾਰਾ ਇਹ। ਬੂਟੇ ਦੀ ਗਰੋਥ ਵਧੀਆ ਹੋਵੇ। ਹੁਣ ਤਣਾ ਆਪਾਂ ਦੇਖੀਏ ਕਿੰਨਾ ਸਟਰੋਂਗ ਹੈ, ਮੈਂ ਤਾਂ ਇਸ ਤਰ੍ਹਾਂ ਦਾ ਪਹਿਲੀ ਵਾਰ ਦੇਖ ਰਿਹਾ ਵੀ ਇੰਨਾ ਮੋਟਾ ਤਣਾ ਲੱਗਦਾ ਨਹੀਂ ਸੀ ਪਹਿਲਾਂ, ਇੰਨੀ ਜ਼ਿਆਦਾ ਸੁੱਕ ਸੀ ਵੀ ਮੈਂ ਤਾਂ ਵੀ ਇੰਨਾ ਜ਼ਿਆਦਾ ਮਜ਼ਬੂਤ ਤਣਾ ਹੋਊਗਾ। ਤੇ ਹੁਣ ਪਾਣੀ ਲਾਉਣ ਤੋਂ ਬਾਅਦ ਤਾਂ ਪਤਾ ਨਹੀਂ ਕਿੱਥੇ ਦੀ ਕਿੱਥੇ ਜਾਣਾ ਇਹ ਨੇ।
ਜੀ।
ਹਾਂਜੀ।
ਤਾਂ ਮੇਰਾ ਸਵਾਲ ਫੇਰ ਵਿੱਚੇ ਰਹਿ ਗਿਆ ਵੀ ਇਹ ਤਿੰਨ ਫੁੱਟ ਤੇ ਲਾਈਨ ਕੱਢਣੀ ਹੈ, ਇਹ ਆਈਡੀਆ ਆ ਕਿੱਥੋਂ ਗਿਆ ਤੁਹਾਡੇ?
ਹਾਂਜੀ। ਤਿੰਨ ਫੁੱਟ ਦਾ ਹੀ ਆਈਡੀਆ, ਜਿਵੇਂ ਤੁਸੀਂ ਗਾਈਡ ਕੀਤਾ ਸੀ ਵੀ ਆਪਾਂ ਤੁਹਾਡਾ ਉਹ ਹਵਾ ਰੋਸ਼ਨੀ ਨਮੀ ਭਰਪੂਰ ਵਾਲਾ, ਉਹਦੇ ਅਕੋਰਡਿੰਗ ਤੁਹਾਡੇ ਗਾਈਡੈਂਸ ਦੇ ਅਕੋਰਡਿੰਗ ਤਿੰਨ ਫੁੱਟ ਤੇ ਬੀਜਿਆ ਆਪਾਂ ਇਸ ਨੂੰ। ਤੇ ਫਿਰ ਇਹ ਸਾਰਾ ਮਤਲਬ ਪ੍ਰੋਪਰ ਉਸ ਦੇ ਅਕੋਰਡਿੰਗ ਹੀ ਕੰਮ ਕੀਤਾ ਹੋਇਆ ਆਪਾਂ ਸਾਰਾ ਇਹ ਤਿੰਨ ਬਾਏ ਤਿੰਨ ਤੇ ਰੱਖ ਕੇ।
ਸੋ ਤੁਸੀਂ ਜ਼ਿਕਰ ਕੀਤਾ ਵੀ ਜੋ ਤੁਸੀਂ ਮੈਨੂੰ ਦੱਸਿਆ ਮੈਂ ਉਹਦੇ ਹਿਸਾਬ ਨਾਲ ਇਹ ਕਰਤਾ, ਤੇ ਹੁਣ ਮੈਨੂੰ ਐਂ ਦੱਸੋ ਵੀ ਜੋ ਤੁਹਾਨੂੰ ਕਿਹਾ ਗਿਆ ਸੀ ਉਹ ਪ੍ਰਤੱਖ ਰੂਪ ਨਾਲ ਤੁਹਾਡੇ ਖੇਤ 'ਚ ਮੌਜੂਦ ਹੈ ਕਿ ਹਵਾ 'ਚ ਹੀ ਡਾਂਗਾ ਸੀ?
ਨਹੀਂ ਨਹੀਂ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਮਤਲਬ ਦੇਖ ਰਿਹਾ ਮੈਂ ਤਾਂ ਵੀ ਉਸ ਤੋਂ ਜਿੰਨੀ ਉਮੀਦ ਸੀ ਉਸ ਤੋਂ ਕਿਤੇ ਜ਼ਿਆਦਾ ਵਧੀਆ ਇਹਦੀ ਗਰੋਥ ਹੈ। ਹਜੇ ਤਾਂ ਇਹ ਪਤਾ ਨਹੀਂ ਕਿੱਥੇ ਦੀ ਕਿੱਥੇ ਜਾਣੀ ਹੈਗੀ। ਤਣਾ ਮੈਂ ਕਿੰਨਾ ਜ਼ਿਆਦਾ ਮੋਟਾ ਹੈਗਾ, ਮਤਲਬ ਜਿਵੇਂ ਤੁਸੀਂ ਕਿਹਾ ਸੀ ਮਤਲਬ ਉਸ ਤੋਂ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਇਹ ਤਾਂ।
ਜੀ।
ਹਾਂਜੀ।
ਸੋ ਦੋਸਤੋ, ਤੁਹਾਡੇ ਧਿਆਨ 'ਚ ਲਿਆ ਦਈਏ ਕਿ ਹੁਣ ਇਹ ਜਿਹੜੀ ਸਰੋਂ ਆ ਜਿਹਨੂੰ ਅੱਜ ਪਹਿਲਾ ਪਾਣੀ ਲੱਗਣ ਜਾ ਰਿਹਾ ਤੇ ਇਹ ਆਖਰੀ ਪਾਣੀ ਹੈ ਇਹਦਾ। ਫੁੱਲਾਂ ਵਾਲੀ ਸਟੇਜ ਵੀ ਆ ਗਈ ਤੇ ਇਹਦੀ ਪਹਿਲੇ ਪਾਣੀ ਵਾਲੀ ਸਟੇਜ ਵੀ ਆ ਗਈ। ਇਹ ਸਰੋਂ ਆਪਣੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਲਿਜਾ ਚੁੱਕੀ ਹੈ, ਇੰਨੀਆਂ ਫੈਲਾ ਚੁੱਕੀ ਹੈ ਨਮੀ ਦੀ ਤਲਾਸ਼ 'ਚ। ਜਿਵੇਂ ਜਿਵੇਂ ਬੱਤਰ ਸੁੱਕਦਾ ਜਾਊਗਾ ਉਵੇਂ ਉਵੇਂ ਸਰੋਂ ਆਪਣੀਆਂ ਜੜ੍ਹਾਂ ਡੂੰਘੀਆਂ ਲੈ ਕੇ ਜਾਊਗੀ।
ਹੁਣ ਇਸੇ ਪਾਣੀ ਤੇ ਇਹ ਸਰੋਂ ਤੁਹਾਨੂੰ ਇਸੇ ਖੇਤ 'ਚ ਅੱਠ ਅੱਠ ਨੌ ਨੌ ਫੁੱਟ ਉੱਚੀ ਮੈਂ ਤੁਹਾਨੂੰ ਦਿਖਾਊਂਗਾ, ਐ ਲੱਦੀ ਪਈ ਫਲੀਆਂ ਦੇ ਨਾਲ। ਤੇ ਇੱਕ ਵੀ ਬੂਟਾ ਇਸ ਖੇਤ ਦੇ ਵਿੱਚ ਸਰੋਂ ਦਾ ਜੇ ਤੁਸੀਂ ਮੈਨੂੰ ਡਿੱਗਿਆ ਭਾਲਤਾ ਤਾਂ ਮੈਂ ਤੁਹਾਡੀ ਜੁੱਤੀ 'ਚ ਪਾਣੀ ਪੀਊਂ, ਕਿਉਂਕਿ ਕੋਈ ਵੀ ਫਸਲ ਡਿੱਗਦੀ ਉਦੋਂ ਹੈ ਜਦੋਂ ਉਹਦੀਆਂ ਜੜ੍ਹਾਂ ਉੱਤੇ ਰਹਿ ਜਾਂਦੀਆਂ, ਜਦੋਂ ਫਸਲ ਪੈਰਾਂ ਦੀ ਪੱਕੀ ਨਹੀਂ ਰਹਿੰਦੀ। ਤੇ ਜੜ੍ਹਾਂ ਉੱਤੇ ਕਦੋਂ ਰਹਿਣਗੀਆਂ? ਜਦੋਂ ਪਾਣੀ ਉਹਨੂੰ ਉੱਤੇ ਮਿਲ ਜੂ। ਤੇ ਜਿਹੜਾ ਪੱਚੀ ਦਿਨਾਂ ਤੇ ਪਾਣੀ ਲਵਾਇਆ ਜਾ ਰਿਹਾ ਤੇ ਉਹ ਜੜ੍ਹਾਂ ਨੂੰ ਥੱਲੇ ਜਾਣ ਹੀ ਨਹੀਂ ਦਿੰਦਾ, ਤੇ ਸਰੋਂ ਉੱਤੇ ਰਹੂਗੀ ਤੇ ਮੁੜ ਕੇ ਉਹ ਉਹਦੇ ਡਿੱਗਣ ਦੇ ਅਸਾਰ ਵੱਧ ਜਾਣਗੇ। ਨਾ ਤਾਂ ਪੱਚੀ ਦਿਨਾਂ ਤੇ ਪਹਿਲਾਂ ਪਾਣੀ ਲਾਉਣ ਦੀ ਲੋੜ ਹੈ ਤੇ ਨਾ ਹੀ ਸੰਘਣੀ ਬਿਜਾਈ ਕਰਨ ਦੀ ਲੋੜ ਹੁੰਦੀ ਹੈ। ਸੰਘਣੀ ਬਿਜਾਈ ਕਰਦੇ ਹੋ ਤਾਂ ਨਾੜ ਵੀ ਕਮਜ਼ੋਰ ਰਹਿੰਦਾ ਤੇ ਫਸਲ ਜਿਹੜੀ ਹੈਗੀ ਆ ਲੰਮੀ ਵੱਧ ਜਾਂਦੀ ਹੈ, ਉਹਦੀ ਉਹਦਾ ਫੈਲਾਅ ਘੱਟ ਹੁੰਦਾ, ਉਹਦੇ ਕਰਕੇ ਝਾੜ ਵੀ ਘਟਦਾ ਤੇ ਫਸਲ ਨੂੰ ਬਿਮਾਰੀ ਵੀ ਵੱਧ ਪੈਂਦੀ ਹੈ ਤੇ ਕੀੜਿਆਂ ਦਾ ਅਟੈਕ ਵੀ ਜ਼ਿਆਦਾ ਹੁੰਦਾ। ਸੋ ਬਾਰਾਂ ਅਕਤੂਬਰ ਦੀ ਸਾਡੀ ਬਿਜਾਈ ਆ। ਇਹ ਉਹ ਸਮਾਂ ਜਿਹੜੇ ਸਮੇਂ ਤੇ ਬੀਜੀ ਗਈ ਜਿਹੜੀ ਸਰੋਂ ਹੈ ਉਹ ਪੂਰਾ ਜ਼ਬਰਦਸਤ ਝਾੜ ਦਿੱਤੀ ਹੈ। ਝਾੜ ਤੁਹਾਡਾ ਇੱਥੇ ਬਾਰਾਂ ਤੋਂ ਪੰਦਰਾਂ ਕੁਆਂਟਲ ਦੇ ਵਿਚਕਾਰ ਪ੍ਰਤੀ ਏਕੜ ਆ ਜਾਂਦਾ ਜੇਕਰ ਤੁਸੀਂ ਅਕਤੂਬਰ ਦੇ ਪਹਿਲੇ, ਦੂਜੇ ਜਾਂ ਤੀਜੇ ਹਫ਼ਤੇ ਬਿਜਾਈ ਕਰਦੇ ਹੋ ਤੇ ਖੁੱਲੀ ਡੁੱਲੀ ਬਿਜਾਈ ਕਰਦੇ ਹੋ, ਫਸਲ ਨੂੰ ਮੰਗਣ ਤੇ ਪਾਣੀ ਲਾਉਣੇ ਹੋ। ਤੇ ਹੁਣ ਆਪਾਂ ਬਾਈ ਜੀ ਤੋਂ ਸਮਝਦੇ ਹਾਂ ਕਿ ਬਾਈ ਜੀ ਇਹਦੇ ਪਾਲਣ ਪੋਸ਼ਣ ਨੂੰ ਲੈ ਕੇ ਹੁਣ ਤੱਕ ਕੀ ਕੁਝ ਕੀਤਾ ਗਿਆ।
ਪਾਲਣ ਪੋਸ਼ਣ ਲੱਗੇ ਸਪਰੇਅ ਕੀਤੀ ਸੀ ਢਾਈ ਢਾਈ ਇੱਕ ਦੇ ਫਾਰਮੂਲੇ ਦੀ, ਉਹਦੇ ਵਿੱਚ ਲੱਸੀ ਪਾ ਲਈ ਸੀਗੀ ਤੇ ਬਾਕੀ ਇੱਕ ਸਪਰੇਅ ਪਾਥੀਆਂ ਦੇ ਪਾਣੀ ਦੀ ਕਰਤੀ ਸੀਗੀ, ਥੋੜ੍ਹਾ ਡੀਕੰਪੋਜ਼ਰ ਯੂਜ਼ ਕਰ ਲਿਆ ਸੀ। ਉਸ ਤੋਂ ਬਿਨਾਂ ਹੋਰ ਕੁਛ ਅਜੇ ਖਾਸ ਕੀਤਾ ਨਹੀਂ, ਪਾਣੀ ਬਿਲਕੁਲ ਵੀ ਨਹੀਂ ਲੱਗਿਆ ਜੀ ਇਹਨੂੰ ਤਾਂ।
ਜੀ। ਸੋ ਦੋਸਤੋ, ਇਸ ਸਰੋਂ ਦਾ ਪਿਓਰ ਕੁਦਰਤੀ ਖੇਤੀ ਵਾਲਾ ਹੀ ਪਾਲਣ ਪੋਸ਼ਣ ਆ। ਇੱਕ ਸਪਰੇਅ ਦੇ ਉੱਤੇ ਹੋਈ ਆ ਬਾਰਾਂ ਲੀਟਰ ਢਾਈ ਢਾਈ ਇੱਕ ਲਘੂ ਤੱਤ ਘੋਲ ਪਲੱਸ ਛੇ ਲੀਟਰ ਤਿੰਨ ਤੋਂ ਪੰਦਰਾਂ ਦਿਨ ਪੁਰਾਣੀ ਲੱਸੀ। ਠੀਕ ਹੈ ਜੀ। ਇਹ ਜਿਹੜਾ ਸਾਰਾ ਮਟੀਰੀਅਲ ਆ ਇਹਨੂੰ ਸੌ ਲੀਟਰ ਪਾਣੀ 'ਚ ਘੋਲਿਆ ਗਿਆ ਤੇ ਉਸ ਤੋਂ ਬਾਅਦ ਫਸਲ ਦੇ ਉੱਤੇ ਸਪਰੇਅ ਕਰ ਦਿੱਤਾ ਗਿਆ। ਇਸੇ ਤਰ੍ਹਾਂ ਇੱਕ ਸਪਰੇਅ ਦੇ ਉੱਤੇ ਬਾਰਾਂ ਲੀਟਰ ਪਾਥੀਆਂ ਦਾ ਪਾਣੀ ਤੇ ਛੇ ਲੀਟਰ ਵੇਸਟ ਡੀਕੰਪੋਜ਼ਰ ਦਾ ਘੋਲ, ਇਹਦਾ ਮਿਕਸਚਰ ਬਣਾ ਕੇ ਸੌ ਲੀਟਰ ਪਾਣੀ 'ਚ ਰਲਾ ਕੇ ਸਪਰੇਅ ਕੀਤਾ ਗਿਆ। ਇਹਦੇ ਇਲਾਵਾ ਇਸ ਸਰੋਂ ਇਸ ਫਸਲ ਦੇ ਉੱਤੇ ਹੋਰ ਕਿਸੇ ਤਰ੍ਹਾਂ ਦਾ ਕੁਝ ਵੀ ਪਾਲਣ ਪੋਸ਼ਣ ਦੇ ਪੱਖੋਂ ਕੀਤਾ ਨਹੀਂ ਗਿਆ ਤੇ ਪਹਿਲਾ ਪਾਣੀ ਜਿਹੜਾ ਉਹ ਅੱਜ ਲੱਗਦਾ ਪਿਆ। ਸੋ ਹੁਣ ਤੁਸੀਂ ਆਪ ਹੀ ਦੱਸੋ ਕਿ ਨੇੜੇ ਨੇੜੇ ਸਰੋਂ ਦੀ ਬਿਜਾਈ ਕਰਨ ਦਾ ਮਤਲਬ ਕੀ ਆ ਤੇ ਉਹ ਗਲਤ ਸਿਫਾਰਸ਼ ਕਰਨ ਦੇ ਪਿੱਛੇ ਮਨਸ਼ਾ ਕੀ ਆ ਮੁੱਖ ਧਾਰਾ ਦੇ ਖੇਤੀਬਾੜੀ ਅਦਾਰੇ ਦੀ।
ਤੇ ਪਹਿਲਾ ਪਾਣੀ ਪੱਚੀਵੇਂ ਦਿਨ ਲਵਾਉਣ ਪਿੱਛੇ ਕੀ ਮਨਸ਼ਾ ਤੇ ਕਿਹਨੂੰ ਫਾਇਦਾ ਪਹੁੰਚਾਉਣ ਲਈ ਇਸ ਤਰ੍ਹਾਂ ਦੀਆਂ ਸਿਫਾਰਸ਼ਾਂ ਮੁੱਖ ਧਾਰਾ ਦਾ ਖੇਤੀਬਾੜੀ ਅਦਾਰਾ ਜਿਹੜਾ ਹੈ ਉਹ ਕਰਦਾ ਪਿਆ। ਸੋ ਅਸੀਂ ਜੋ ਪ੍ਰੈਕਟੀਕਲੀ ਕਰਦੇ ਹਾਂ ਉਹ ਪ੍ਰਤੱਖ ਰੂਪ 'ਚ ਤੁਹਾਡੇ ਸਾਹਮਣੇ ਰੱਖਿਆ ਤੁਹਾਡੀਆਂ ਅੱਖਾਂ ਖੋਲ੍ਹਣ ਵਾਸਤੇ, ਤੇ ਬਾਕੀ ਜੇ ਤੁਸੀਂ ਆਪਣੀਆਂ ਅੱਖਾਂ ਬੰਦ ਹੀ ਰੱਖਣੀਆਂ ਤੇ ਉਹਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ। ਸਾਡੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਕਿਸਾਨਾਂ ਤੱਕ ਅਸੀਂ ਪਹੁੰਚੀਏ ਇਸ ਤਰ੍ਹਾਂ ਦੀ ਸਹੀ ਜਾਣਕਾਰੀ ਲੈ ਕੇ, ਤੇ ਵੱਧ ਤੋਂ ਵੱਧ ਕਿਸਾਨਾਂ ਨੂੰ ਅਸੀਂ ਸਿੱਖਿਅਤ ਕਰ ਸਕੀਏ ਤੇ ਗੁੰਮਰਾਹਕੂਨ ਜਿਹੜਾ ਪ੍ਰਚਾਰ ਤੰਤਰ ਮੁੱਖ ਧਾਰਾ ਦੇ ਖੇਤੀਬਾੜੀ ਅਦਾਰੇ ਦਾ ਤੇ ਸਾਡੀਆਂ ਸਰਕਾਰਾਂ ਦਾ, ਉਹਦੇ ਖਿਲਾਫ ਇੱਕ ਜਾਗਰੂਕਤਾ ਲੋਕਾਂ ਦੇ ਵਿੱਚ ਲਿਆ ਸਕੀਏ। ਤਾਂ ਇਹ ਕੰਮ ਅਸੀਂ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ ਓਨਾ ਚਿਰ ਕਰਦੇ ਰਵਾਂਗੇ। ਕੋਈ ਰਾਜੀ ਰਹੇ, ਕੋਈ ਗੁੱਸੇ ਰਵੇ, ਸਾਨੂੰ ਇਹਦੀ ਕੋਈ ਪਰਵਾਹ ਨਹੀਂ। ਕੋਈ ਸਾਡੀ ਤਾਰੀਫ ਕਰੇ, ਕੋਈ ਸਾਨੂੰ ਗਾਲਾਂ ਕੱਢੇ, ਸਾਨੂੰ ਇਹਦੇ ਨਾਲ ਵੀ ਕੋਈ ਬਹੁਤਾ ਫਰਕ ਪੈਂਦਾ ਨਹੀਂ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।